ਸਭ ਕੁਝ ਘਰੇ ਹੈ, ਬਚਪਨ ਤੋਂ ਜਾਣਦੇ ਨੇ ਮੈਨੂੰ। ਸੁਣਿਓ ਕਿਵੇਂ ਬਚੇ ਬਾਈ ਜੀ, ਆਪਦੇ ਬੇਟੇ ਨੂੰ ਕਿਵੇਂ ਬਚਾਇਆ ਤੇ ਲੱਖਾਂ ਰੁਪਈਏ ਉਹ ਵੀ ਬਚਾ ਲਏ ਤੇ ਬੱਚੇ ਦੀ ਆਉਣ ਵਾਲੀ ਜ਼ਿੰਦਗੀ ਵੀ ਚੰਗੀ ਰਹੀ। ਤੇ ਇਹ ਨੇ ਮੇਰੇ ਨਾਲ ਬੱਬੂ ਭੁੰਸੀ ਜੀ। ਬੱਬੂ ਜੀ।
Satish ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੁਸੀਂ ਦੱਸਿਓ ਮੈਨੂੰ ਵੀ ਤੁਸੀਂ ਮੈਨੂੰ ਫੋਨ ਕੀਤਾ ਸੀ।
Satish ਜੀ, ਫੋਨ ਕੀਤਾ ਸੀ, ਮੇਰੇ ਬੇਟੇ ਦੇ ਨਾ ਪੈਰ 'ਚ ਪ੍ਰੋਬਲਮ ਆ ਗਈ ਖੇਡਦਿਆਂ, ਹਾਕੀ ਖੇਡਦਿਆਂ। ਵੈਲਮ ਦੇਹਰਾਦੂਨ ਪੜ੍ਹਦਾ ਸੀ ਉਹ। ਤੇ ਅਸੀਂ ਇੱਕ ਵਧੀਆ ਡਾਕਟਰ ਆ ਨਾਭੇ, ਉਹਨਾਂ ਕੋਲ ਗਏ। ਉਹ ਕਹਿੰਦੇ ਯਾਰ ਇਹਦਾ ਲਿਗਾਮੈਂਟ ਟੁੱਟ ਗਿਆ, ਪੰਜਾਬ 'ਚ ਇਲਾਜ ਨਹੀਂ, ਬੜੌਦਿਓਂ ਤੈਨੂੰ ਨਾ ਟਾਈਮ ਲੈ ਕੇ ਦਿੰਨੇ ਆ। ਮੈਂ ਕਿਹਾ ਜੀ ਨਹੀਂ ਲੈਣਾ, ਅਸੀਂ ਹੋਰ ਚੈੱਕ ਕਰਾਵਾਂਗੇ। ਉਸ ਤੋਂ ਬਾਅਦ ਬੇਟਾ ਇੱਕ ਮੋਹਾਲੀ ਦੇ ਬਹੁਤ ਨਾਮਵਰ ਹਸਪੀਟਲ, ਜਿਹੜਾ ਬੜਾ ਵੱਡਾ ਅਮੀਰਾਂ ਦਾ ਹਸਪੀਟਲ ਆ, ਉੱਥੇ ਆਪਣੇ ਕਿਸੇ ਦੋਸਤ ਨੂੰ ਨਾਲ ਲੈ ਕੇ ਚਲਿਆ ਗਿਆ। ਉਹਨਾਂ ਨੇ ਇਹਦੀ ਫਾਈਲ ਤਿਆਰ ਕਰਤੀ ਤੇ ਟੈਸਟ ਕਰਨ ਨੂੰ ਕਹਿ ਦਿੱਤਾ ਤੇ ਕਹਿੰਦੇ ਵੀ 3.5 ਲੱਖ ਰੁਪਈਆ ਤੁਹਾਡਾ ਖਰਚਾ ਆਊਗਾ, ਤੇਰੇ ਲਿਗਾਮੈਂਟ ਜੋੜ ਦਾਂਗੇ ਤੇ ਆਪਰੇਟ ਕਰ ਦੇਵਾਂਗੇ।
ਉਦੋਂ ਤੱਕ ਮੇਰੇ ਕੋਲੇ ਕੇਸ ਤਾਂ ਨਹੀਂ ਸੀ ਆਇਆ?
ਨਹੀਂ ਨਹੀਂ, ਤੁਹਾਡੇ ਕੋਲ ਨਹੀਂ ਸੀ। ਜਦੋਂ ਇਹਨੇ ਕਿਹਾ ਵੀ ਐਂ ਕਹਿੰਦੇ 3.5 ਲੱਖ ਲੱਗੂਗਾ, ਮੈਂ ਇਹਨੂੰ ਕਿਹਾ ਵੀ ਛੱਡ ਦੇ ਸਾਰੀ ਗੱਲ, ਮੈਨੂੰ ਮੇਰਾ ਇੱਕ ਆੜੀ ਹੈ ਸਤੀਸ਼, ਉਹਦੇ ਨਾਲ ਗੱਲ ਕਰਨ ਦੇ। ਮੈਂ ਸਤੀਸ਼ ਨਾਲ ਗੱਲ ਕੀਤੀ। ਉਸ ਤੋਂ ਬਾਅਦ ਦੇ ਵਿੱਚ ਮੈਂ ਸਤੀਸ਼ ਨੂੰ ਕਿਹਾ ਵੀ ਦੇਖ ਮੈਂ ਨਹੀਂ ਜਾਣਾ ਹੈਗਾ, ਆਪੇ ਹੀ ਇਹਨੂੰ ਲੈ ਜਾ ਤੇ ਆਪੇ ਹੀ ਕਰਾ ਦੇ ਯਾਰ। ਇਹ ਕਹਿੰਦਾ ਛੱਡ ਦੋ। ਇਹ ਆਪ ਹੀ ਉਹਦੇ ਨਾਲ ਦੋ ਵਿਜ਼ਿਟ ਕੀਤੇ ਆ ਚੰਡੀਗੜ੍ਹ ਦੇ, ਪਤਾ ਨਹੀਂ ਤਿੰਨ ਕੀਤੇ ਆ ਪੀਜੀਆਈ ਦੇ। ਜਿਹੜਾ ਹੈੱਡ ਆਫ the department C doctor Dhillon ਕਰਕੇ ਸੀ।
ਢਿੱਲੋਂ, ਡਾਕਟਰ ਢਿੱਲੋਂ।
ਪਹਿਲਾਂ ਉਹਦੇ ਜੂਨੀਅਰ ਸੀਗੇ, ਉਹਨਾਂ ਨੇ ਚੈੱਕ ਕੀਤਾ। ਜਦੋਂ ਦੋ ਵਾਰੀ, ਤੀਜੀ ਵਾਰ ਮੈਂ ਚਲਿਆ ਗਿਆ ਨਾਲ ਡਾਕਟਰ ਢਿੱਲੋਂ ਤੱਕ। ਉਹਨਾਂ ਨੇ ਸਾਰੇ ਟੈਸਟ ਕਰਕੇ, ਐਕਸਰੇ ਕਰਕੇ ਇਹ ਡਿਸੀਜਨ ਦਿੱਤਾ ਵੀ ਕੋਈ ਆਪਰੇਟ ਨਹੀਂ, ਕੋਈ ਲਿਗਾਮੈਂਟ ਨਹੀਂ ਟੁੱਟਿਆ ਹੋਇਆ, ਇੱਕ ਸਪੋਰਟਸ ਇੰਜਰੀ ਆ। ਸਪੋਰਟਸ ਦੇ ਉਹਨਾਂ ਦੇ ਇੱਕ ਰੂਮ ਨੇ, ਉਹਦੇ 'ਚ ਡਾਕਟਰਾਂ ਕੋਲ ਭੇਜਿਆ। ਉਹਨਾਂ ਨੇ ਇੱਕ ਐਕਸਰਸਾਈਜ਼ਾਂ ਦੱਸੀਆਂ ਵੀ ਆਹ ਐਕਸਰਸਾਈਜ਼ ਕਰੋ ਤੇ ਤੁਹਾਡੇ ਠੀਕ ਹੋ ਜਾਊਗਾ। ਬਾਈ ਜੀ, ਅਸੀਂ ਉਸ ਦੇ ਨਾਲ ਬਿਲਕੁਲ 9 ਬਰ 9 ਆ।
ਅੱਜ ਬੇਟਾ ਕਿਵੇਂ ਹੈ?
ਜਿਹੜਾ 3.5 ਲੱਖ ਦਾ ਆਪਰੇਟ ਕਰਨ ਵਾਸਤੇ ਇਹਨਾਂ ਨੇ ਦਿੱਤਾ ਸੀ, ਨਾਭੇ ਵਾਲੇ ਡਾਕਟਰ ਨੇ ਕਿਹਾ ਸੀ ਮੈਂ ਬੜੌਦੇ ਤੋਂ ਕਰਾਉਂਗਾ, 2.5 ਲੱਖ ਰੁਪਈਆ ਲੱਗੂਗਾ। ਪਰ ਚਲੋ ਕੁਦਰਤ ਵਾਲੇ ਨੇ ਸਾਥ ਦਿੱਤਾ। ਇਹ ਬਾਈ ਜੀ ਨਾਲ ਤਾਂ ਯਾਰੀ ਹੈ ਦੋਸਤੀ ਬਚਪਨ ਤੋਂ, ਇਹਨੇ ਆਪੇ ਹੀ ਜਾ ਕੇ ਕਰਾਤਾ, ਮੈਂ ਨਹੀਂ ਗਿਆ। ਦੋ ਵਿਜ਼ਿਟਾਂ ਇਕੱਲੇ ਨੇ ਕੀਤੀਆਂ।
ਦੇਖੋ, ਮੇਰੇ ਜਾਣ ਦਾ ਕੋਈ ਵੱਡਾ ਰੋਲ ਨਹੀਂ ਸੀ, ਜੇ ਆਪ ਵੀ ਜਾਂਦੇ ਤਾਂ ਕੰਮ ਇਹੀ ਹੋਣਾ ਸੀ।
ਉਹ ਨਾ ਜਾਣਦਾ ਤਾਂ ਮੇਰੇ ਜਾਣ ਨਾ ਜਾਣਦਾ ਇਹ ਸੀ, ਮੈਂ ਥੋੜਾ ਜਿਹਾ ਬਿਜੀ ਸੀ, ਬੇਟਾ ਕਾਹਲਾ ਪਿਆ ਹੋਇਆ ਸੀ।
ਤੇ ਆਪਰੇਸ਼ਨ ਜੇ ਹੋ ਜਾਂਦਾ ਤਾਂ ਜ਼ਿੰਦਗੀ ਭਰ ਲਈ ਰੋਗੀ ਹੋ ਜਾਂਦਾ।
ਉਹਦੇ ਗੋਡੇ ਤੋਂ ਲੈ ਕੇ ਪੈਰ ਤੱਕ 2 ਮਹੀਨੇ ਦਾ ਉਹ ਕਹਿੰਦੇ ਪਲਸਤਰ ਲਾਵਾਂਗੇ। ਮੈਂ ਕਿਹਾ ਗੋਡਾ ਵੀ ਜੁੜ ਜੂ ਤੇ ਗਿੱਟਾ ਵੀ ਜੁੜ ਜੂਗਾ।
ਲਿਗਾਮੈਂਟ ਮੈਂ ਹਜ਼ਾਰਾਂ ਲੋਕਾਂ ਦੇ ਪੀਜੀਆਈ ਦਿਖਾਏ ਨੇ, ਕਬੱਡੀ ਖਿਡਾਰੀ ਵੱਡੇ ਵੱਡੇ ਮੇਰੇ ਕੋਲੇ ਆਏ ਨੇ, ਬਸ਼ਰਤੇ ਮੇਰੀ ਉਹ ਵੀਡੀਓ ਨਾ ਸ਼ੇਅਰ ਕਰਨ ਉਹ। ਕਈ ਵਾਰੀ ਮੈਂ ਕਬੱਡੀ ਖਿਡਾਰੀਆਂ ਦਾ ਇਲਾਜ ਕਰਵਾਇਆ, ਲਿਗਾਮੈਂਟ ਟੁੱਟਿਆ ਨਹੀਂ ਹੁੰਦਾ। ਉਹ ਤੁਹਾਡੇ ਨਾਲ ਠੱਗੀ ਆ ਲਿਗਾਮੈਂਟ ਦੀ।
ਇਹ ਜਿਹੜਾ ਸਤੀਸ਼ ਹੈ ਜੀ, ਬਿਨਾਂ ਲਾਲਚ ਤੋਂ ਬਿਨਾਂ ਹੀ ਕਿਸੇ ਮਤਲਬ ਤੋਂ ਕੰਮ ਕਰਦਾ। ਵੱਧ ਤੋਂ ਵੱਧ ਇਹਦਾ ਸਾਥ ਦਿਓ ਤੇ ਇਹਦੇ ਕੋਲ ਵੱਧ ਤੋਂ ਵੱਧ ਕੰਮ ਲੈ ਲਓ।
ਸ਼ੇਅਰ ਕਰੋ।
ਤੇ ਇਹਨਾਂ ਦੀਆਂ ਵੀਡੀਓ ਨੂੰ ਸ਼ੇਅਰ ਕਰੋ, ਇਹਨਾਂ ਕੋਲੋਂ ਵੱਧ ਤੋਂ ਵੱਧ ਕੰਮ ਲੈ ਲਓ।
57 ਸਾਲ ਦੀ ਉਮਰ ਹੈ, ਹੁਣ ਵੀ ਕੰਮ ਲਈ ਜਾਂਦੇ ਨੇ। ਬਚਪਨ ਦਾ ਮਿੱਤਰ ਹੈ ਮੇਰਾ। ਜਦੋਂ ਆਪਰੇਸ਼ਨ ਕਿਹਾ, ਕੁਦਰਤੀ ਇਹਦੇ ਦਿਮਾਗ 'ਚ ਆ ਗਿਆ ਵੀ ਸਤੀਸ਼ ਨੂੰ ਪੁੱਛ ਲਾਂ। ਮੈਂ ਪੜਕ ਦੇਣੇ ਤੈਨੂੰ ਕੀ ਕਿਹਾ ਸੀ ਵੀ ਲਿਗਾਮੈਂਟ ਦਾ ਕੋਈ ਆਪਰੇਸ਼ਨ ਨਹੀਂ ਹੋਣਾ, ਕਿਹਾ ਸੀ ਨਾ ਇਹ?
ਕਿਹਾ ਸੀ, ਕਿਹਾ ਸੀ।
ਮੈਂ ਲਿਗਾਮੈਂਟ ਨੂੰ ਨਕਾਰਦਾ। ਲਿਗਾਮੈਂਟ ਇੱਕ ਇਹੀ ਜਿਹੀ ਚੀਜ਼ ਹੈ, ਜੇ ਟੁੱਟ ਵੀ ਜਾਵੇ ਆਪਣੇ ਆਪ ਜੁੜਦਾ ਹੈ। ਲੋੜ ਹੈ ਸਿਰਫ ਐਕਸਰਸਾਈਜ਼।
ਇਹ ਜਿਹੜੀ ਚੀਜ਼ ਮੈਂ ਦੱਸੀ ਹੈ ਨਾ, ਔਨ ਰਿਕਾਰਡ ਸਾਡੇ ਕੋਲ ਇਹਨਾਂ ਦੀਆਂ ਪਰਚੀਆਂ ਪਈਆਂ ਨੇ ਪ੍ਰੂਫ ਦੇ ਨਾਲ।
ਉਹ ਆਪਾਂ ਚੈਨਲ ਬੁਲਾਉਂਦੇ ਆ ਕੋਈ, ਆਪਾਂ ਚੈਨਲ, ਅਸੀਂ ਕਿਸੇ ਵੱਡੇ ਚੈਨਲ ਨੂੰ ਬੁਲਾ ਕੇ ਉਹ ਪਰਚੀਆਂ ਦਿਖਾਵਾਂਗੇ, ਉਹ ਐਸਟੀਮੇਟ ਦਿਖਾਵਾਂਗੇ, ਉਹ ਤੁਸੀਂ ਖੁਦ ਪਹੁੰਚ ਕਰਿਓ, ਕਿਉਂਕਿ ਮੈਂ ਇਹਨਾਂ ਕੰਮਾਂ 'ਚ ਫਸਿਆ ਹੋਇਆ, ਜ਼ਿਆਦਾ ਝੰਜਟ 'ਚ ਨਹੀਂ ਪੈਣਾ ਚਾਹੁੰਦਾ। ਪਰ ਚੋਰ ਹਨ, ਲੁਟੇਰੇ ਹਨ, ਲੋਕਾਂ ਦੀ ਜ਼ਿੰਦਗੀ ਬਰਬਾਦ ਕਰਦੇ ਹਨ। ਵੱਡੇ ਵੱਡੇ ਕਾਰਪੋਰੇਟ ਹਸਪਤਾਲ ਮੋਹਾਲੀ, ਜਲੰਧਰ, ਜਿੱਥੇ ਵੀ ਪੰਜਾਬ 'ਚ, ਬਚ ਜਾਓ ਜੇ ਬਚਿਆ ਜਾਂਦਾ, ਨਹੀਂ ਇਹਨਾਂ ਨੇ ਬਖਸ਼ਣਾ ਨਹੀਂ ਤੁਹਾਨੂੰ। ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।